B B C T V ਦੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਤੇ ਲੈ ਕੇ ਹਾਜ਼ਰ ਹਾਂ ਐਸਐਸਪੀ ਦਫ਼ਤਰ ਵੱਲੋਂ ਕ੍ਰਾਈਮ ਰਿਪੋਰਟ ਅਨੁਸਾਰ ਖਬਰਾਂ ਤੇ ਖਬਰਾਂ ਦੀ ਚਰਚਾ। ਜ਼ਿਲ੍ਹੇ ਦੇ ਵਿੱਚ ਕੁੱਲ ਗਿਆਰਾਂ ਥਾਣਿਆਂ ਦੇ ਵਿੱਚ ਵੱਖ-ਵੱਖ ਧਾਰਾਵਾਂ ਦੇ ਤਹਿਤ ਮਾਮਲੇ ਦਰਜ ਹੋਏ, ਜਿਨ੍ਹਾਂ ਵਿੱਚ ਨਸ਼ੇ ਨੂੰ ਲੈ ਕੇ ਨੌਂ, ਇੱਕ ਕੁੱਟਮਾਰ ਦਾ ਤੇ ਇੱਕ ਹੋਟਲ ਵਿੱਚ ਅ, ਆਰਕੈਸਟਰਾ ਵਾਲੀਆਂ ਕੁੜੀਆਂ ਨੂੰ ਦੇਹ ਵਪਾਰ ਕਰਾਉਣ ਦਾ ਮਾਮਲਾ ਦਰਜ ਹੋਇਆ ਹੈ। ਸੋ ਥਾਣਾ ਕੋਤਵਾਲੀ ਦੇ ਵਿੱਚ ਇੰਸ- ਅ, ਮ, ਇੰਸਪੈਕਟਰ ਪਰਮਿੰਦਰ ਸਿੰਘ ਨੇ ਜੋ ਜਾਣਕਾਰੀ ਦਿੱਤੀ ਕ੍ਰਾਈਮ ਰਿਪੋਰਟ ਦੇ ਵਿੱਚ, ਉਸ ਅਨੁਸਾਰ ਕੁੱਲ ਦਸ ਜਣਿਆਂ ਤੇ ਮਾਮਲਾ ਦਰਜ ਹੋਇਆ ਹੈ, ਸਮੇਤ ਹੋਟਲ ਮਾਲਕ ਪੰਕਜ ਕੁਮਾਰ ਤੇ। ਉਹਦੇ ਵਿੱਚ ਦੱਸਿਆ ਗਿਆ ਹੈ ਕਿ ਆਰਕੈਸਟਰਾ ਵਾਲੀਆਂ ਕੁੜੀਆਂ ਨੂੰ ਬੁਲਾ ਕੇ ਉੱਥੇ ਕਿੱਟੀ ਪਾਰਟੀ ਦੇ ਬਹਾਨੇ ਗਾਹਕਾਂ ਨੂੰ ਪਰੋਸਿਆ ਜਾਂਦਾ ਸੀ ਤੇ ਮੋਟੀ ਕਮਾਈ ਕੀਤੀ ਜਾਂਦੀ ਸੀ, ਜਿਸ ਕਰਕੇ ਇੱਕ ਮ, ਜੋ ਸੂਚਨਾ ਮਿਲੀ ਪੁਲਿਸ ਨੂੰ, ਕੋਤਵਾਲੀ ਨੂੰ, ਤਾਂ ਉਹਨਾਂ ਨੇ ਛਾਪਾ ਮਾਰ ਕੇ ਦਸ ਜਣਿਆਂ ਨੂੰ ਗ੍ਰਿਫਤਾਰ ਕੀਤਾ, ਜਿਨ੍ਹਾਂ ਵਿੱਚ ਪੰਕਜ ਕੁਮਾਰ, ਗਗਨਦੀਪ ਸਿੰਗਲਾ, ਜੋ ਅੰਕਸ਼, ਜਤਿੰਦਰ, ਗੁਰਦੀਪ, ਇਹ ਗਿੱਦੜਬਾਹਾ ਦੇ ਰਹਿਣ ਵਾਲੇ ਨੇ, ਰੁਪਿੰਦਰ ਸਿੰਘ ਵਿਰਕ ਦਾ ਤੇ ਪ੍ਰਦੀਪ ਤੇ ਛਿੰਦਰਪਾਲ ਹਨੂਮਾਨਗੜ੍ਹ ਦੇ ਰਹਿਣ ਵਾਲੇ ਨੇ, ਤੇ ਇਸੇ ਤਰ੍ਹਾਂ ਹੀ ਇੱਕ ਸੁਭਾਕਰ ਘੋਸ਼ ਜੋ ਜੀਰਕਪੁਰ ਜ਼ਿਲ੍ਹਾ ਮੋਹਾਲੀ ਦਾ ਰਹਿਣ ਵਾਲਾ ਹੈ। ਇਹਨਾਂ ਤੇ ਮਾਮਲਾ ਦਰਜ ਕਰਕੇ ਪੁਲਿਸ ਨੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਹੁਣ ਗੱਲ ਕਰਦੇ ਹਾਂ, ਚਰਚਾ ਇਸ ਗੱਲ ਦੀ ਹੈ ਕਿ ਜਦੋਂ ਪੁਲਿਸ ਨੂੰ ਮੁਖਬਰੀ ਮਿਲਦੀ ਹੈ ਉਦੋਂ ਹੀ ਐਕਸ਼ਨ ਹੁੰਦਾ ਹੈ, ਤੇ ਉਹ ਹੁੰਦਾ ਵੀ ਉਦੋਂ ਹੀ ਹੈ ਜਦੋਂ ਜਿਸ ਹੋਟਲ ਦੇ ਵਿੱਚ ਮੁਖਬਰ ਵੱਲੋਂ ਦੱਸਿਆ ਜਾਂਦਾ ਹੈ। ਪਰ ਜ਼ਿਲ੍ਹੇ ਦੇ ਬਹੁਤ ਸਾਰੇ ਹੋਟਲ ਹੈ ਜਿਨ੍ਹਾਂ ਵਿੱਚ ਗੋਨਿਆਣਾ ਰੋਡ ਤੇ ਹੀ ਕਾਫੀ ਦੇਹ ਵਪਾਰ ਦੇ ਧੰਦੇ ਚੱਲਦੇ ਹਨ, ਉਹਨਾਂ ਦੀ ਸੂਚਨਾ ਪੁਲਿਸ ਨੂੰ ਕਿਉਂ ਨਹੀਂ ਮਿਲਦੀ? ਇਹ ਸੋਚਣ ਵਾਲੀ ਗੱਲ ਹੈ। ਇਹ ਸੰਬੰਧਿਤ ਥਾਣੇ ਦੇ ਜੋ ਮੁੱਖ ਅਫਸਰ ਹਨ, ਉਹਨਾਂ ਨੂੰ ਇਹ ਕਾਰਵਾਈ ਕਰਨੀ ਚਾਹੀਦੀ ਹੈ, ਉਹਨਾਂ ਤੇ ਆਦਮੀ ਜਾਂ ਬੰਦੇ ਆਪਦੇ ਲਾਉਣੇ ਚਾਹੀਦੇ ਹਨ। ਤੇ ਇਹ ਦੇਹ ਵਪਾਰ ਦਾ ਧੰਦਾ ਜੋ ਬਠਿੰਡੇ ਵਿੱਚ ਹੈ, ਬੜੀ ਵੱਡੀ ਪੱਧਰ ਤੇ ਹੋ ਰਿਹਾ ਹੈ, ਇਸ ਨੂੰ ਰੋਕਿਆ ਨਹੀਂ ਜਾ ਰਿਹਾ। ਸੋ ਇਹ ਜ਼ਰੂਰ ਚਾਹੀਦਾ ਹੈ ਕਿ ਜਿਸ ਦੀ ਮੁਖਬਰੀ ਆਮ ਬੰਦੇ ਵੱਲੋਂ ਦਿੱਤੀ ਜਾਵੇ, ਉਸੇ ਵਿਰੁੱਧ ਹੀ ਕਾਰਵਾਈ ਹੁੰਦੀ ਹੈ। ਦੂਜੀ ਵਾਸਤੇ ਅਹ, ਜੋ ਹੋਟਲਾਂ ਦੇ ਵਿੱਚ ਕੰਮ ਹੋ ਰਿਹਾ, ਉਹਦੇ ਵਿੱਚ ਪੁਲਿਸ ਅੱਖਾਂ ਮੀਚ ਲੈਂਦੀ ਹੈ। ਸੋ ਇਹ ਸਨ ਅੱਜ ਦੀਆਂ ਖਬਰਾਂ ਤੇ ਖਬਰਾਂ ਦੀ ਚਰਚਾ। ਅਗਲੀ ਚਰਚਾ ਲੈ ਕੇ ਫਿਰ ਹਾਜ਼ਰ ਹੋਵਾਂਗਾ, ਉਦੋਂ ਤੱਕ ਦਿਓ ਆਗਿਆ। ਧੰਨਵਾਦ, ਸਤਿ ਸ੍ਰੀ ਅਕਾਲ।